ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਆਸ ਤੇ ਉਮੀਦ ਦੇ ਨਾਲ ਵੀ ਅਗਲੇ ਜਿਹੜੇ ਪ੍ਰੋਗਰਾਮ ਨੇ, ਆਪਾਂ ਹਫੜਾ ਦਫੜੀ ਚ ਲਾਗੂ ਨਹੀਂ ਕਰਿਆ ਕਰਾਂਗੇ। ਪ੍ਰਸ਼ਾਸਨ ਨੂੰ, ਸੀਆਈਡੀ ਨੂੰ ਤੇ ਸਰਕਾਰ ਨੂੰ ਆਪਾਂ ਦੱਸਿਆ ਕਰਨਾ ਹੈ ਵੀ ਜੇ ਆਏ ਨੇ, ਮਨ ਬਣਾ ਕੇ ਆਏ ਨੇ, ਕੁਛ ਢਾਹ ਕੇ ਆਏ ਨੇ, ਬਿਨਾਂ ਮਸਲੇ ਨੂੰ ਹੱਲ ਕਰਾਏ, ਬਿਨਾਂ ਕੋਈ ਪੱਤਰ ਜਾਰੀ ਕਰਾਏ, ਬਿਨਾਂ ਕੋਈ ਪ੍ਰਸ਼ਾਸਨ ਵੱਲੋਂ ਉੱਚ ਅਧਿਕਾਰੀਆਂ ਨਾਲ ਗੱਲ ਕਰਾਏ ਵਾਪਸ ਨਹੀਂ ਜਾਣਗੇ। ਇਹ ਧੋਰਾ ਤੋਰਨਾ ਹੈ। ਮੰਗ ਪੱਤਰ ਦਿੰਦਿਆਂ ਵੀ ਕੋਈ ਉਹਨਾਂ ਦਾ ਪ੍ਰਿੰਸੀਪਲ ਸਕੱਤਰ ਗੱਲ ਕਰੇ, ਕੋਈ ਉੱਚ ਅਧਿਕਾਰੀ ਗੱਲ ਕਰੇ ਵੀ ਡੀਸੀ ਨੇ, ਐਸਡੀਐਮ ਨੇ, ਏਡੀਸੀ ਨੇ ਜੇ ਮੰਗ ਪੱਤਰ ਫੜਿਆ, ਇਹ ਸਾਡੇ ਤੱਕ ਆਊਗਾ, ਤੁਹਾਡੇ ਮਸਲੇ ਹੱਲ ਹੋਣਗੇ। ਤੁਸੀਂ ਅਮਨ ਤੇ ਸ਼ਾਂਤੀ ਨਾਲ ਇੱਕ ਗੇੜੀ ਭਰਾਵੋ ਮੁੜ ਜਾਓ। ਬੇਨਤੀ ਕਰਨ, ਅਪੀਲ ਕਰਨ ਤੇ ਫਿਰ ਗਾਹਾਂ ਨੂੰ ਦਬਕੇ ਦਾਬੇ 'ਚ ਰਹਿ ਕੇ ਮਸਲੇ ਹੱਲ ਕਰਨ। ਐ ਜੁੜਨ ਦਾ ਮਨ ਬਣਾਉਣਾ ਹੈ। ਇਹ ਹੌਲੀ ਹੌਲੀ ਆਪਾਂ ਆਹ ਧਰਨਿਆਂ, ਰੈਲੀਆਂ ਤੇ ਕਾਪੀਆਂ ਸਾੜਨ ਤੋਂ ਬਿਨਾਂ ਵੀ ਇੱਕ ਦੂਜੇ ਨੂੰ ਮਿਲਿਆ ਕਰਨਾ ਹੈ, ਮੀਟਿੰਗਾਂ ਕਰਿਆ ਕਰਨੀਆਂ ਨੇ, ਬੈਠਿਆ ਕਰਨਾ ਹੈ। ਭਰਾਵੋ, ਇਹੋ ਜਿਹੇ ਬੰਦੇ ਛਾਂਟ ਲਓ ਜਿਨ੍ਹਾਂ ਨੂੰ ਐ ਕਹੋ।